ਸਕਦੇ ਹੋ ਝਬੇਲ ਵਾਲੀ ਪਿੰਡ ਕੋਲੇ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਮੀਂਹ ਆ ਰਿਹਾ ਹੈ। ਵੈਸੇ ਤਾਂ ਬਹੁਤ ਚੰਗੀ ਗੱਲ ਹੈ। ਉੱਦਾਂ ਹਵਾ ਲੈ ਕੇ ਜਾ ਰਹੀ ਸੀਗੀ, ਹਜੇ ਵੀ ਹਵਾ ਬੱਦਲਾਂ ਨੂੰ ਲੈ ਕੇ ਜਾ ਰਹੀ ਆ, ਪਰ ਮੀਂਹ ਨਹੀਂ ਹਟ ਰਿਹਾ, ਜਿਹੜੀ ਕਿ ਚੰਗੀ ਗੱਲ ਹੈ। ਹੁਣ ਮੀਂਹ ਆ ਰਿਹਾ, ਕੁਛ ਤਾਂ ਗਰਮੀ ਤੋਂ ਰਾਹਤ ਮਿਲੇਗੀ। ਹਾਂਜੀ, 100 ਦਾ ਕਿੰਨਾ? ਚੈੱਕ ਕਰੋ ਜੀ। ਆਹ ਤੁਸੀਂ ਵੇਖ ਸਕਦੇ ਹੋ, ਮੀਂਹ ਨਾਲ ਮਾਹੌਲ ਬਣ ਚੁੱਕਿਆ ਪੂਰਾ ਠੰਡਾ ਠੰਡਾ। ਤੇ ਆਪਾਂ ਨੇ ਵੀ ਵੈਸੇ ਤਾਂ ਫੁੱਲ ਤਿਆਰੀ ਵੱਟਾਂਗੇ। ਤੇ ਪੱਗ ਦੀ ਫਿਰ ਇੱਕ ਮਿੰਟ ਲੈ। 100 ਰੁਪਏ ਦਿਓ।
यार देख ले कर, कोई कागज एकदम का छट गए सब। हमने नीचे लगा तो सुई जिसमें छट गया, हम रब लब
100 ਰੁਪਏ ਦਿਓ।
अरे तो देख ले।
100 ਰੁਪਏ ਦਿਓ ਜੀ।
नीचे निकला रखा था।
ਦੋ 100 100 ਦੇ ਦਿਓ।
पूरा दाम तुम बाबू को दे दो।
ਮੈਨੂੰ ਐ ਨਹੀਂ ਨਾ ਪਤਾ ਸੀ ਕੱਢ ਕੇ ਰੱਖਿਆ ਕੋਈ ਸੀ, ਮੈਂ ਤਾਂ ਰਾਤ ਛੱਡ ਕੇ ਮੈਂ ਕਿਹਾ ਬਾਹਰ ਪਏ ਆ।
अरे बाबू दे दे, उड़ गया है, फिर रखा था।
ਉੱਥੇ ਥੱਲੇ ਪਏ ਸੀਗੇ।
अरे तो उड़ गया जी।
ਉਹ ਥੱਲੇ ਪਏ।
हाँ, तो कुछ तो गए तो देख के आई, देख
ਦੋ 100 100 ਦੇ ਦਿਓ ਜੀ।
ਮੈਂ ਵੇਖੀ ਨਹੀਂ ਮੈਂ ਤਰੀਕ।
नहीं, वो तो गल सही है।
ਹਾਂਜੀ, ਤੁਸੀਂ ਵੇਖ ਰਹੇ ਹੋ ਪੰਜਾਬ ਦੇ ਮਾਹੌਲ ਤੇ ਆਹ ਆਪਣਾ ਕਹਿ ਨੂੰ ਆਲਰਾਊਂਡਰ ਬੰਦਾ, ਸਫਾਈ ਕਰਮਚਾਰੀ ਵੀ ਇਹੀ ਆ, ਮਸ਼ੀਨਾਂ ਤੱਕ ਵੀ ਇਹ ਚਲਾ ਲੈਂਦਾ ਏ। ਕੋਈ ਵੀ ਕੰਮ ਅੱਜ ਤੱਕ ਇਹਨੇ ਛੱਡਿਆ ਨਹੀਂ। ਮਿਸਤਰੀ ਵੀ ਇਹ ਹੈਗਾ, ਜੇ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਸੱਦ ਸਕਦਾ। ਜਿੰਮੀ ਨੂੰ ਖੋਲ੍ਹ ਕੇ ਲਿਆ ਬਈ। ਜਿੰਮੀ ਵੀ, ਉਹ ਵੇਖੋ, ਸਾਡੀ ਡੌਗੀ ਮੀਂਹ 'ਚ ਭਿੱਜ ਰਹੀ ਹੈ ਤੇ ਸਾਡਾ ਬੰਦਾ ਖੋਲ੍ਹ ਕੇ ਨਹੀਂ ਲਿਆ ਰਿਹਾ। ਦੱਸੋ, ਮਾੜੀ ਗੱਲ ਹੈ ਜਾਂ ਚੰਗੀ? ਮੈਂ ਆਪ ਖੋਲ੍ਹ ਕੇ ਲਿਆਉਣਾ ਉਹਨੂੰ। ਇੱਥੇ ਜੇ ਮੈਂ ਤੁਹਾਨੂੰ ਪੈਟਰੋਲ, ਦੋ 100 100 ਦੇ ਦਿਓ। ਜੇ ਮੈਂ ਵੈਸੇ ਤੁਹਾਨੂੰ ਪੈਟਰੋਲ ਦੇ ਰੇਟ ਦੱਸਾਂ ਤਾਂ ਪੈਟਰੋਲ ਦਾ ਰੇਟ ਹੀ ਸਿਰਫ 68 ਪੈਸੇ ਵਧਿਆ ਹੈ ਤੇ ਡੀਜ਼ਲ ਦਾ ਉਹੀ ਹੈ। ਆ ਲਓ ਜੀ। ਇਹ ਇੱਕ ਨੇ ਦੇਖਿਆ, ਉਹਨੇ ਹੀ ਕੱਢ ਦਿੱਤਾ। ਤੁਸੀਂ ਵੈਸੇ ਪੁੱਛ ਸਕਦੇ ਹੋ ਕਮੈਂਟਾਂ 'ਚ ਕੀ ਪੁੱਛਣਾ, ਕਮੈਂਟ ਆਉਣ ਨੇ, ਪੁੱਛੋ ਕੀ ਪੁੱਛਣਾ ਚਾਹੁੰਦੇ ਹੋ ਤੁਸੀਂ।
ਕਮੈਂਟ ਕਰੋ ਜੀ, ਆਪਦੇ ਰਾਏ ਦਿਓ ਤੇ ਤੁਹਾਨੂੰ ਮੈਂ ਜੇ ਤੁਸੀਂ ਕਿਸੇ ਪੰਪ ਬਾਰੇ ਪੁੱਛਣਾ ਚਾਹੁੰਦੇ ਹੋ। ਵੈਸੇ ਵੀ ਆਪਣੇ ਪੰਪ ਤੇ ਇੱਕ ਨਵੀਂ ਸਕੀਮ ਵੀ ਆਈ ਹੈ, ਡੀਜ਼ਲ ਧਮਾਕਾ, ਜਿਹਦੇ ਵਿੱਚ 5 ਸਵਰਾਜ 735 ਟਰੈਕਟਰ ਕੱਢਣੇ ਨੇ ਤੇ 16 ਹੋਂਡਾ ਦੀ ਬਾਈਕ ਕੱਢਣੀ ਹੈ। 500 ਤੋਂ ਉੱਪਰ ਜਿੰਨੇ ਦਾ ਵੀ ਤੇਲ ਪਾਉਣੇ, ਉਸ 'ਤੇ ਕੂਪਨ ਕੱਟਿਆ ਜਾਂਦਾ। ਪਰ ਮੈਂ ਕਹਿੰਦਾ ਇਸ ਤੋਂ ਪਹਿਲਾਂ ਮੈਂ ਉਹ ਸਾਈਡ 'ਤੇ ਬੰਨੀ ਕੁੱਤੀ ਜਿਹੜੀ ਮੀਂਹ 'ਚ ਭਿੱਜ ਰਹੀ ਹੈ, ਉਹਨੂੰ ਖੋਲ੍ਹਣਾ ਜ਼ਰੂਰੀ ਹੈ। ਮੈਂ ਲਾਈਵ ਬੰਦ ਨਹੀਂ ਕਰ ਰਿਹਾ ਤੇ ਤੁਸੀਂ ਦੇਖਦੇ ਰਹੋ, ਮੈਂ ਉਹਨੂੰ ਖੋਲ੍ਹ ਕੇ ਆ ਗਿਆ। ਚਲੋ, ਥੋੜ੍ਹਾ ਜਿਹਾ ਇੰਤਜ਼ਾਰ ਕਰੋ ਜੀ, ਆਪਾਂ ਫਿਰ ਲਾਈਵ ਨਾਲ ਜੁੜਦੇ ਹਾਂ। ਕਮੈਂਟਾਂ ਵਿੱਚ ਆਪਦੀ ਰਾਏ ਦਿਓ ਕਿ ਉਹਨੂੰ ਖੋਲ੍ਹਣਾ ਜ਼ਰੂਰੀ ਹੈ ਨਾ। ਮੈਨੂੰ ਵੈਸੇ ਡਰ ਵੀ ਹੈ ਕਿ ਫੋਨ ਡਿੱਗ ਵੀ ਨਾ ਪਵੇ। ਵੈਸੇ ਹੁਣੇ ਹੁਣੇ ਪੰਪ ਤੇ ਦੁਰਘਟਨਾ ਹੁੰਦੀ ਬਚ ਗਈ ਹੈ, ਕਿਉਂਕਿ ਮੀਂਹ ਦਾ ਤੁਹਾਨੂੰ ਮੌਸਮ ਦਾ ਪਤਾ ਹੀ ਹੈ ਤੇ ਬੰਦੇ ਤੇ ਲੋਟ ਨਹੀਂ ਆਹ ਡਿੱਗ ਜਾਣੇ ਸੀ। ਤੇ ਇੱਥੇ ਭੀੜ ਵੇਖ ਲਓ ਕਿਵੇਂ ਖੜੀ ਹੈ ਮੀਂਹ ਕਰਕੇ। ਵਧੀਆ ਜੀ ਵਧੀਆ, ਕੀ ਹਾਲ ਹੈ? ਇਹੀ ਹੁਣੇ ਡਿੱਗ ਪੈਣੀ ਸੀ ਇਹਨਾਂ ਦਾ, ਵੇਖ ਲਓ ਕੀ ਹਾਲ ਹੋ ਗਿਆ ਮੀਂਹ ਦਾ। ਵੈਸੇ ਮੈਂ ਗਿੱਲਾ ਆਪ ਵੀ ਹੋ ਰਿਹਾ, ਐਡੀ ਵੀ ਕੋਈ ਗੱਲ ਨਹੀਂ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤੇ ਜ਼ਿਆਦਾ ਮੀਂਹ ਕਰਕੇ ਬਿਜਲੀ ਆਪਦੇ ਤੇ ਨਾ ਡਿੱਗ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।